Waheguru ji ਕਾ Khalsa, Waheguru ji ਕੀ ਫਤਿਹ। ਕੋਟਲਾ ਨਿਹੰਗ ਖਾਂ ਨਗਰ ਦਾ Sikh ਇਤਿਹਾਸ ਨਾਲ ਬਹੁਤ ਗੂੜ੍ਹਾ ਸੰਬੰਧ ਜੁੜਿਆ ਹੋਇਆ ਹੈ। ਇਹ ਸੰਬੰਧ ਜੁੜਦਾ ਹੈ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਸਮੇਂ ਤੋਂ। ਕੋਟਲਾ ਨਿਹੰਗ ਖਾਨ ਦਾ ਪਹਿਲਾ ਪਿੰਡ ਦਾ ਪਹਿਲਾ ਨਾਂ ਜਿਹੜਾ ਸੀ ਉਹ ਸੀ ਕੋਟ ਪਠਾਣਾ। ਕੋਟ ਪਠਾਣਾ ਦਾ ਜਿਹੜਾ ਉਸ ਵੇਲੇ ਚੌਧਰੀ ਸੀ ਉਹਦਾ ਨਾਂ ਸੀ ਸ਼ਮਸ਼ ਖਾਂ। ਸ਼ਮਸ਼ ਖਾਨ ਜਿਹੜਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਕੋਲ ਕੀਰਤਪੁਰ ਸਾਹਿਬ ਦੀ ਧਰਤੀ ਤੇ ਅਕਸਰ ਆਇਆ ਕਰਦਾ ਸੀ। ਮਹਾਰਾਜ ਨੂੰ ਉਹਨੇ ਘੋੜੇ ਵੀ ਭੇਟ ਕੀਤੇ ਤੇ ਗੁਰੂ ਘਰ ਨਾਲ ਬਹੁਤ ਜ਼ਿਆਦਾ ਪ੍ਰੇਮ ਕਰਦਾ ਸੀ। ਦੂਸਰੇ ਪਾਸੇ ਉਸ ਵੇਲੇ ਨਾਲਾਗੜ੍ਹ ਦਾ ਜਿਹੜਾ ਰਾਜਾ ਸੀ ਹਿੰਮਤ ਚੰਦ ਹੰਡੂਰੀਆ ਤੇ ਦੂਜੇ ਪਾਸੇ ਰੋਪੜ ਦਾ ਜਿਹੜਾ ਹਾਕਮ ਸੀ ਨਾਸਰ ਅਲੀ ਖਾਂ, ਇਹਨਾਂ ਦੋਵਾਂ ਦਾ ਆਪਸ ਵਿੱਚ ਝਗੜਾ ਹੋ ਜਾਂਦਾ ਹੈ। ਔਰ ਇਹ ਵੀ ਜ਼ਿਕਰਯੋਗ ਹੈ ਕਿ ਹਿੰਮਤ ਚੰਦ ਹੰਡੂਰੀਏ ਨੂੰ ਗਵਾਲੀਅਰ ਦੇ ਕਿਲੇ ਦੇ ਵਿੱਚੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਰਿਹਾ ਕਰਾਇਆ ਸੀ। ਤਾਂ ਹਿੰਮਤ ਚੰਦ ਹੰਡੂਰੀਏ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਆਣ ਕੇ ਬੇਨਤੀ ਕੀਤੀ ਵੀ ਤੁਸੀਂ ਮੇਰਾ ਨਾਸਰ ਅਲੀ ਖਾਂ ਦੇ ਨਾਲ ਕਿਸੇ ਤਰੀਕੇ ਸਮਝੌਤਾ ਕਰਾ ਦਿਓ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਉਸ ਵੇਲੇ ਫਿਰ ਕੋਟ ਪਠਾਣਾ ਦੇ ਚੌਧਰੀ ਸ਼ਮਸ਼ ਖਾਨ ਨੂੰ ਕਿਹਾ ਵੀ ਤੂੰ ਇਹਨਾਂ ਦੋਵਾਂ ਦਾ ਸਮਝੌਤਾ ਕਰਾ। ਔਰ ਸ਼ਮਸ਼ ਖਾਨ ਨੇ ਫਿਰ ਇਹਨਾਂ ਦੋਵਾਂ ਦਾ ਸਮਝੌਤਾ ਕਰਾਇਆ ਤੇ ਸਰਸਾ ਨਦੀ ਜਿਹੜੀ ਸੀ ਉਹਨੂੰ ਦੋਵਾਂ ਰਾਜਾਂ ਦੀ ਹੱਦ ਬੰਨੀ ਮੰਨਿਆ ਗਿਆ। ਔਰ ਇਸ ਤੋਂ ਬਾਅਦ ਸੱਤਵੇਂ ਪਾਤਸ਼ਾਹ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਜਦੋਂ ਸ਼੍ਰੀਨਗਰ ਤੋਂ ਵਾਪਸ ਆ ਰਹੇ ਸਨ, ਉਹ ਵੀ ਇਸ ਕੋਟ ਪਠਾਣਾ ਨਗਰ ਦੇ ਵਿੱਚ ਠਹਿਰਦੇ ਆ। ਉਸ ਵੇਲੇ ਇਥੋਂ ਦਾ ਚੌਧਰੀ ਜਿਹੜਾ ਸੀ ਉਹ ਸੀ ਨੁਰੰਗ ਖਾਂ। ਗੁਰੂ ਹਰਰਾਏ ਸਾਹਿਬ ਮਹਾਰਾਜ ਦਾ ਸੁਪੁੱਤਰ ਬਾਬਾ ਰਾਮ ਰਾਏ ਜਦੋਂ ਦਿੱਲੀ ਜਾਂਦੇ ਆ ਤੇ ਉੱਥੇ ਜਾ ਕੇ ਔਰੰਗਜ਼ੇਬ ਦੇ ਸਾਹਮਣੇ ਗੁਰਬਾਣੀ ਦੀ ਇੱਕ ਪੰਕਤੀ ਨੂੰ ਬਦਲ ਦਿੰਦੇ ਆ, ਜਿਸ ਤੋਂ ਬਾਅਦ ਗੁਰੂ ਹਰਰਾਏ ਸਾਹਿਬ ਮਹਾਰਾਜ ਨੇ ਕਿਹਾ ਵੀ ਸਾਡੇ ਮੱਥੇ ਨਹੀਂ ਲੱਗਣਾ। ਪਰ ਇਹਦੇ ਬਾਵਜੂਦ ਵੀ ਬਾਬਾ ਰਾਮ ਰਾਏ ਵਾਪਸ ਆਉਂਦੇ ਆ ਤੇ ਸਭ ਤੋਂ ਪਹਿਲਾਂ ਉਹ ਕੋਟ ਪਠਾਣਾ ਹੀ ਠਹਿਰਦੇ ਆ। ਇੱਥੋਂ ਫਿਰ ਚਿੱਠੀ ਲਿਖਦੇ ਆ ਗੁਰੂ ਹਰਰਾਏ ਸਾਹਿਬ ਮਹਾਰਾਜ ਨੂੰ ਵੀ ਮੇਰੇ ਵਾਸਤੇ ਕੀ ਹੁਕਮ ਹੈ। ਤਾਂ ਗੁਰੂ ਹਰਰਾਏ ਸਾਹਿਬ ਮਹਾਰਾਜ ਨੇ ਕਿਹਾ ਵੀ ਜਿੱਧਰ ਨੂੰ ਤੇਰਾ ਮੂੰਹ ਹੈ ਉਧਰ ਨੂੰ ਚਲਿਆ ਜਾ। ਤੇ ਉਸ ਵੇਲੇ ਬਾਬਾ ਰਾਮ ਰਾਏ ਦਾ ਮੂੰਹ ਜਿਹੜਾ ਲਾਹੌਰ ਵੱਲ ਸੀ, ਬਾਬਾ ਰਾਮ ਰਾਏ ਲਾਹੌਰ ਚਲੇ ਜਾਂਦੇ ਆ। ਭਾਵ ਇਹ ਕੋਟ ਪਠਾਣਾ ਦੇ ਵਿੱਚ ਸੱਤਵੇਂ ਪਾਤਸ਼ਾਹ ਛੇਵੇਂ ਪਾਤਸ਼ਾਹ ਨੇ ਮੁਬਾਰਕ ਚਰਨ ਪਾਏ ਸੀ। ਤਾਂ ਉਸ ਵੇਲੇ ਦੇ ਨਾਲ ਨੁਰੰਗ ਖਾਨ ਨੇ ਆਪਣੇ ਪੁੱਤਰ ਨਿਹੰਗ ਖਾਨ ਦੇ ਨਾਮ ਦੇ ਉੱਪਰ ਕੋਟ ਪਠਾਣਾ ਨਗਰ ਦਾ ਨਾਮ ਬਦਲ ਕੇ ਕੋਟਲਾ ਨਿਹੰਗ ਖਾਂ ਰੱਖ ਦਿੱਤਾ ਸੀ। ਤਾਂ ਫਿਰ ਜਿਸ ਵੇਲੇ ਦੇ ਨਾਲ ਇਥੋਂ ਦਾ ਚੌਧਰੀ ਬਣਿਆ ਨਿਹੰਗ ਖਾਂ, ਨਿਹੰਗ ਖਾਂ ਵੀ ਗੁਰੂ ਘਰ ਦਾ ਬਹੁਤ ਸ਼ਰਧਾਲੂ ਸੀ, ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਉਹਦਾ ਬਹੁਤ ਪ੍ਰੇਮ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਕੋਟਲਾ ਨਿਹੰਗ ਖਾਂ ਵਿਖੇ ਨਿਹੰਗ ਖਾਂ ਦੇ ਘਰ ਚਾਰ ਵਾਰ ਜਾਂਦੇ ਆ। ਪਹਿਲੀ ਵਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਉਸ ਵੇਲੇ ਜਾਂਦੇ ਆ ਜਦੋਂ ਪੌਂਟਾ ਸਾਹਿਬ ਤੋਂ ਵਾਪਸ ਆ ਰਹੇ ਸੀ, ਭੰਗਾਣੀ ਦੀ ਜੰਗ ਜਿੱਤੀ ਹੋਈ ਸੀ। ਤਾਂ ਉਸ ਵੇਲੇ ਅਨੰਦਪੁਰ ਸਾਹਿਬ ਆਉਂਦਿਆਂ ਹੋਇਆਂ ਰਸਤੇ ਦੇ ਵਿੱਚ ਕੋਟਲਾ ਨਿਹੰਗ ਖਾਂ ਵਿਖੇ ਰੁਕਦੇ ਆ ਤੇ ਨਿਹੰਗ ਖਾਨ ਦੇ ਘਰ ਮੁਬਾਰਕ ਚਰਨ ਪਾਉਂਦੇ ਆ। ਦੂਸਰੀ ਵਾਰ ਜਦੋਂ ਨਿਹੰਗ ਖਾਨ ਦੇ ਪੁੱਤਰ ਆਲਮ ਖਾਨ ਦਾ ਵਿਆਹ ਸੀ, ਤਾਂ ਫਿਰ ਉਸ ਵੇਲੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਆਲਮ ਖਾਨ ਦੇ ਵਿਆਹ ਦੇ ਉੱਪਰ ਜਾਂਦੇ ਆ। ਤੀਸਰੀ ਵਾਰ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਕੁਰੂਕਸ਼ੇਤਰ ਤੋਂ ਵਾਪਸ ਆ ਰਹੇ ਸੀ ਤੇ ਉਸ ਵੇਲੇ ਵੀ ਨਿਹੰਗ ਖਾਨ ਦੇ ਘਰ ਰੁਕਦੇ ਆ। ਆਪਾਂ ਆਮ ਸੁਣਿਆ ਹੈ ਕਿ ਦੁਨੀਆ ਜਿਹੜੀ ਹੈ ਉਹ ਸੁੱਖਾਂ ਦੀ ਜਾਰ ਹੈ, ਸੁੱਖ ਵਿੱਚ ਸਾਰੇ ਨੇੜੇ ਆਉਂਦੇ, ਦੁੱਖ ਵਿੱਚ ਕੋਈ ਵੀ ਨੇੜੇ ਨਹੀਂ ਆਉਂਦਾ। ਲੇਕਿਨ ਕੁਰਬਾਨ ਜਾਈਏ ਇਸ ਇੱਕ ਮੁਸਲਮਾਨ ਪਰਿਵਾਰ ਤੋਂ ਜਿਨ੍ਹਾਂ ਸੁੱਖ ਦੇ ਵਿੱਚ ਵੀ ਤੇ ਦੁੱਖ ਦੇ ਵਿੱਚ ਵੀ ਗੁਰੂ ਦਾ ਸਾਥ ਨਹੀਂ ਛੱਡਿਆ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਤੇ ਛੱਡਣ ਤੋਂ ਬਾਅਦ ਸੱਤ ਪੋਹ ਦੇ ਦਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਨਿਹੰਗ ਖਾਨ ਦੇ ਘਰ ਜਾਂਦੇ ਹੈ। ਜਿਵੇਂ ਨਿਹੰਗ ਖਾਨ ਨੇ ਪਹਿਲਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸੇਵਾ ਕੀਤੀ ਸੀ, ਇਸੇ ਤਰ੍ਹਾਂ ਹੀ ਨਿਹੰਗ ਖਾਨ ਨੇ ਹੁਣ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਸਿੱਖਾਂ ਦੀ ਟਹਿਲ ਸੇਵਾ ਕੀਤੀ। ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਜਿਹੜੇ ਸਿੱਖ ਸਨ ਉਹਨਾਂ ਨੂੰ ਆਪਣੇ ਘਰ ਦੇ ਵਿੱਚ ਨਿਹੰਗ ਖਾਨ ਨੇ ਬਿਠਾਇਆ। ਜਿਹੜੇ ਸਿੱਖ ਜ਼ਖਮੀ ਸਨ ਉਹਨਾਂ ਦੀ ਮਲਮ ਪੱਟੀ ਕੀਤੀ ਗਈ। ਗੁਰੂ ਗੋਬਿੰਦ ਸਿੰਘ ਮਹਾਰਾਜ ਜਿਹੜੇ ਸਨ ਉਸ ਵੇਲੇ ਦੇ ਨਾਲ ਇੱਕ ਪਲੰਘ ਦੇ ਉੱਪਰ ਸੁਸ਼ੋਭਿਤ ਸਨ। ਇੰਨਾ ਚਿਰ ਨੂੰ ਬਾਬਾ ਅਜੀਤ ਸਿੰਘ ਘੋੜੇ ਦੇ ਉੱਪਰ ਆਉਂਦੇ ਆ ਤੇ ਉਹਨਾਂ ਨੇ ਅਗਲੇ ਬੰਨੇ ਬਿਠਾਇਆ ਹੋਇਆ ਬਾਬਾ ਬਚਿੱਤਰ ਸਿੰਘ ਨੂੰ। ਬਾਬਾ ਬਚਿੱਤਰ ਸਿੰਘ ਉਹੀ ਹੈ ਕਦੇ ਜਿਨ੍ਹਾਂ ਨੇ ਹਾਥੀ ਦੇ ਸਿਰ ਵਿੱਚ ਨਾਗਣੀ ਮਾਰ ਕੇ ਹਾਥੀ ਨੂੰ ਭਜਾਇਆ ਸੀ। ਤਾਂ ਇਹ ਮਲਕਪੁਰ ਰੰਗਣਾ ਦੀ ਧਰਤੀ ਦੇ ਉੱਪਰ ਦੁਸ਼ਮਣ ਦੇ ਨਾਲ ਲੜਦੇ ਲੜਦੇ ਸਖਤ ਜ਼ਖਮੀ ਹੋ ਗਏ ਸੀ। ਬਾਬਾ ਅਜੀਤ ਸਿੰਘ ਇਹਨਾਂ ਨੂੰ ਉਸ ਮਲਕਪੁਰ ਰੰਗਣਾ ਦੇ ਜੰਗ ਦੇ ਮੈਦਾਨ ਵਿੱਚੋਂ ਉਠਾ ਕੇ ਲਿਆਏ ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤੱਕਿਆ ਤੇ ਸਤਿਗੁਰੂ ਆਪਣਾ ਸਿੰਘਾਸਨ ਛੱਡ ਕੇ ਉੱਠੇ। ਉਸੇ ਥਾਂ ਦੇ ਉੱਪਰ ਬਾਬਾ ਬਚਿੱਤਰ ਸਿੰਘ ਨੂੰ ਜ਼ਖਮੀ ਹਾਲਤ ਵਿੱਚ ਲਟਾਇਆ ਗਿਆ। ਬਾਬਾ ਬਚਿੱਤਰ ਸਿੰਘ ਜੀ ਦੇ ਜ਼ਖਮ ਸਾਫ਼ ਕੀਤੇ ਗਏ, ਮਲਮ ਪੱਟੀ ਕੀਤੀ ਗਈ ਤੇ ਦਵਾ ਦਾਰੂ ਦਾ ਪ੍ਰਬੰਧ ਕੀਤਾ ਗਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਜਾਣਦੇ ਸੀ ਕਿ ਇੱਥੇ ਰੁਕਣਾ ਕੋਈ ਬਹੁਤਾ ਲੰਮਾ ਸਮਾਂ ਖਤਰੇ ਤੋਂ ਖਾਲੀ ਨਹੀਂ ਹੋਵੇਗਾ। ਇਸੇ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅੱਗੇ ਨੂੰ ਜਾਣ ਦਾ ਫੈਸਲਾ ਕੀਤਾ ਤੇ ਨਿਹੰਗ ਖਾਨ ਦੀ ਸੇਵਾ ਤੋਂ ਪ੍ਰਸੰਨ ਹੋ ਕੇ ਮਹਾਰਾਜ ਨੇ ਇੱਕ ਕਟਾਰ ਤੇ ਇੱਕ ਸ੍ਰੀ ਸਾਹਿਬ ਜਿਹੜੀ ਪਰਿਵਾਰ ਨੂੰ ਬਖਸ਼ਿਸ਼ ਕੀਤੀ, ਜੋ ਅੱਜ ਕੱਲ੍ਹ ਵੀ ਗੁਰਦੁਆਰਾ ਭੱਠਾ ਸਾਹਿਬ ਵਿਖੇ ਸੁਸ਼ੋਭਿਤ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਕਿ ਇਹ ਬਚਿੱਤਰ ਸਿੰਘ, ਇਹਨੂੰ ਸਾਡਾ ਹੀ ਰੂਪ ਜਾਣ ਕੇ ਇਹਦੀ ਸੇਵਾ ਕਰਨੀ ਹੈ। ਤਾਂ ਫਿਰ ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਚਮਕੌਰ ਵਾਲੇ ਪਾਸੇ ਨੂੰ ਚਲੇ ਜਾਂਦੇ ਤੇ ਨਿਹੰਗ ਖਾਨ ਦਾ ਪੁੱਤਰ ਆਲਮ ਖਾਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਰਸਤਾ ਦੱਸਣ ਵਾਸਤੇ ਵੀ ਜਾਂਦਾ ਹੈ। ਤਾਂ ਬੀਬੀ ਮੁਮਤਾਜ ਜਿਹੜੀ ਨਿਹੰਗ ਖਾਨ ਦੀ ਪੁੱਤਰੀ ਸੀ, ਇਹ ਬਾਬਾ ਬਚਿੱਤਰ ਸਿੰਘ ਦੀ ਸੇਵਾ ਕਰਦੀ ਹੈ, ਉਹਨਾਂ ਦੇ ਸਰੀਰ ਦੇ ਉੱਪਰ ਪੱਟੀਆਂ ਰੱਖ ਰਹੀ ਸੀ। ਮੁਮਤਾਜ ਦੀ ਗੱਲ ਕਰੀਏ ਤੇ ਮੁਮਤਾਜ ਦਾ ਜਨਮ ਸੋਲਾਂ ਸੌ ਉਨਾਨਵੇਂ ਈਸਵੀ ਨੂੰ ਨਿਹੰਗ ਖਾਂ ਤੇ ਮਾਤਾ ਜੈਨਾ ਦੇ ਘਰ ਹੋਇਆ ਸੀ। ਉਸ ਵੇਲੇ ਦੇ ਨਾਲ ਮੁਮਤਾਜ ਜਿਹੜੀ ਹੈ ਇਹ ਬੱਸੀ ਪਠਾਣਾ ਦੇ ਕਿਸੇ ਹਾਕਮ ਦੇ ਨਾਲ ਮੰਗੀ ਹੋਈ ਸੀ, ਜਿਹੜੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਗਈ ਸੀ ਤੇ ਉੱਥੋਂ ਦੇ ਅਲੌਕਿਕ ਨਜ਼ਾਰੇ ਵੀ ਇਹਦੇ ਅੰਦਰ ਵਸੇ ਹੋਏ ਸੀ। ਬੜੇ ਪਿਆਰ ਦੇ ਨਾਲ, ਸ਼ਰਧਾ ਦੇ ਨਾਲ ਬਾਬਾ ਬਚਿੱਤਰ ਸਿੰਘ ਦੀ ਸੇਵਾ ਕਰ ਰਹੀ ਸੀ। ਇੰਨਾ ਚਿਰ ਨੂੰ ਰੋਪੜ ਦੇ ਫੌਜਦਾਰ ਨੂੰ ਕਿਸੇ ਨੇ ਖਬਰ ਦੇ ਦਿੱਤੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨਿਹੰਗ ਖਾਨ ਦੇ ਘਰ ਰੁਕੇ ਹੋਏ ਆ। ਤਾਂ ਉਸ ਵੇਲੇ ਰੋਪੜ ਦਾ ਫੌਜਦਾਰ ਜਾਫਰ ਅਲੀ ਖਾਂ ਆਣ ਕੇ ਘੇਰਾ ਪਾ ਲੈਂਦਾ ਤੇ ਕਹਿੰਦਾ, ਮੈਂ ਘਰ ਦੀ ਤਲਾਸ਼ੀ ਲੈਣੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਜਾ ਚੁੱਕੇ ਸਨ। ਨਿਹੰਗ ਖਾਨ ਨੇ ਕਿਹਾ, ਤੂੰ ਤਲਾਸ਼ੀ ਲੈ ਸਕਦਾ ਹੈ। ਤਾਂ ਘਰ ਵਿੱਚੋਂ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਮਿਲੇ, ਨਾ ਕੋਈ ਸਿੱਖ ਮਿਲਿਆ। ਜਦੋਂ ਇੱਕ ਕੋਠੜੀ ਨੂੰ ਖੋਲ੍ਹਣ ਲੱਗੇ ਤੇ ਨਿਹੰਗ ਖਾਨ ਨੇ ਕਿਹਾ, ਇਸ ਕਮਰੇ ਦੇ ਅੰਦਰ ਮੇਰੀ ਧੀ ਤੇ ਮੇਰਾ ਦਮਾਦ ਪਏ ਹੈ, ਜੇ ਤੁਸੀਂ ਕਹਿੰਦੇ ਹੋ ਤਾਂ ਫਿਰ ਅਸੀਂ ਤੁਹਾਡਾ ਸ਼ੱਕ ਦੂਰ ਕਰ ਸਕਦੇ ਹਾਂ, ਤੁਹਾਡੀ ਤਸੱਲੀ ਕਰਵਾ ਸਕਦੇ ਹਾਂ। ਤਾਂ ਜਾਫਰ ਅਲੀ ਖਾਂ ਮਾਫੀ ਮੰਗ ਕੇ ਚਲਿਆ ਗਿਆ, ਕਹਿੰਦਾ ਨਹੀਂ, ਸਾਨੂੰ ਕਿਸੇ ਨੇ ਗਲਤ ਖਬਰ ਦਿੱਤੀ ਹੋਵੇਗੀ। ਬਾਬਾ ਬਚਿੱਤਰ ਸਿੰਘ ਜਿਹੜੇ ਸਨ ਉਸ ਵੇਲੇ ਦੇ ਨਾਲ ਤੇ ਬਿਲਕੁਲ ਬੇਹੋਸ਼ ਪਏ ਸੀ, ਲੇਕਿਨ ਮੁਮਤਾਜ਼ ਦੇ ਕੰਨਾਂ ਦੇ ਵਿੱਚ ਇਹ ਖਬਰ ਪੈਂਦੀ ਹੈ, ਆਵਾਜ਼ ਪੈਂਦੀ ਹੈ ਕਿ ਪਿਤਾ ਨੇ ਕਿਹਾ ਕਿ ਇਸ ਕਮਰੇ ਦੇ ਅੰਦਰ ਮੇਰੀ ਧੀ ਤੇ ਮੇਰਾ ਦਮਾਦ, ਮੇਰਾ ਜਵਾਈ ਹੈ। ਉਹਨਾਂ ਨੇ ਉਸੇ ਵੇਲੇ ਦੇ ਨਾਲ ਹੱਥ ਜੋੜੇ, ਬਾਬਾ ਬਚਿੱਤਰ ਸਿੰਘ ਦੇ ਚਰਨਾਂ ਦੇ ਉੱਪਰ ਸਿਰ ਰੱਖ ਕੇ ਉਹਨਾਂ ਨੂੰ ਆਪਣਾ ਪਤੀ ਸਵੀਕਾਰ ਕਰ ਲਿਆ। ਲੇਕਿਨ ਉਸੇ ਰਾਤ ਬਾਬਾ ਬਚਿੱਤਰ ਸਿੰਘ ਜੀ ਅਕਾਲ ਚਲਾਣਾ ਕਰ ਜਾਂਦੇ ਆ, ਸ਼ਹੀਦ ਹੋ ਜਾਂਦੇ ਆ। ਤਾਂ ਨਿਹੰਗ ਖਾਨ ਨੇ ਭਾਈ ਗੁਰਜਾ ਸਿੰਘ ਤੇ ਭਾਈ ਬੱਗਾ ਸਿੰਘ ਨੂੰ ਸੱਦ ਕੇ ਗਲੀ ਆਪਣੇ ਉਸ ਕਿਲੇ ਦੇ ਅੰਦਰ ਇੱਕ ਖੂਹ ਦੇ ਕੋਲ ਉਹਨਾਂ ਦਾ ਅੰਤਮ ਸੰਸਕਾਰ ਕਰ ਦਿੱਤਾ। ਸਵੇਰ ਹੋਣ ਤੋਂ ਪਹਿਲਾਂ ਪਹਿਲਾਂ ਸਾਰਾ ਅੰਗੀਠਾ ਜਿਹੜਾ ਸੀ ਉਹਨੂੰ ਸਾਂਭ ਦਿੱਤਾ ਗਿਆ। ਜਦੋਂ ਫਿਰ ਮੁਮਤਾਜ਼ ਦੇ ਨਿਕਾਹ ਦੀ ਗੱਲ ਚੱਲੀ ਤੇ ਮੁਮਤਾਜ਼ ਨੇ ਆਪਣੀ ਮਾਂ ਜੈਨਾ ਨੂੰ ਸਾਫ਼ ਕਹਿ ਦਿੱਤਾ ਵੀ ਮੈਂ ਨਿਕਾਹ ਨਹੀਂ ਕਰਾਉਣਾ, ਮੈਂ ਕਿਸੇ ਖਾਨ ਦੀ ਬੇਗਮ ਬਣਨ ਨਾਲੋਂ ਇੱਕ ਸ਼ਹੀਦ ਦੀ ਵਿਧਵਾ ਬਣ ਕੇ ਮਾਣ ਮਹਿਸੂਸ ਕਰਦੀ ਹਾਂ, ਮੈਂ ਕੁਆਰੀ ਰਹਿ ਕੇ ਸਾਰਾ ਜੀਵਨ ਜਿਹੜਾ ਬਸਰ ਕਰਾਂਗੀ, ਮੈਂ ਤੁਹਾਡੀ ਪੱਗ ਨੂੰ ਦਾਗ ਨਹੀਂ ਲਾਵਾਂਗੀ, ਮੈਂ ਕੇਵਲ Akal ਪੁਰਖ ਵਾਹਿਗੁਰੂ ਦੀ ਅੱਲਾ ਦੀ ਬੰਦਗੀ ਕਰਾਂਗੀ। ਤਾਂ ਘਰਦਿਆਂ ਨੇ ਵੀ ਫਿਰ ਉਹਨੂੰ ਨਿਕਾਹ ਕਰਾਉਣ ਵਾਸਤੇ ਕੋਈ ਬਹੁਤਾ ਮਜਬੂਰ ਨਹੀਂ ਕੀਤਾ। ਹੁਣ ਰੋਜ਼ ਮੁਮਤਾਜ਼ ਉੱਠਦੀ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਜਿਸ ਕੋਠੜੀ ਦੇ ਵਿੱਚ ਬਿਰਾਜਮਾਨ ਹੋਏ ਉਹਦੇ ਸਾਹਮਣੇ ਬੈਠ ਕੇ ਅੱਲਾ ਦੀ ਬੰਦਗੀ ਕਰਦੀ ਹੈ, ਇਬਾਦਤ ਕਰਦੀ ਹੈ ਤੇ ਸ਼ਾਮ ਦੇ ਵੇਲੇ ਬਾਬਾ ਬਚਿੱਤਰ ਸਿੰਘ ਜੀ ਦੇ ਅੰਗੀਠੇ ਵਾਲੀ ਥਾਂ ਦੇ ਕੋਲ ਜਾ ਕੇ ਨਿਤਨੇਮ ਕਰਦੀ ਹੈ, ਉੱਥੇ ਸਾਫ਼ ਸਫਾਈ ਕਰਦੀ ਹੈ, ਦੀਵਾ ਜਗਾਉਂਦੀ ਹੈ, ਨੇਮ ਦੇ ਨਾਲ Akal ਪੁਰਖ ਵਾਹਿਗੁਰੂ ਦੀ ਭਗਤੀ ਕਰਦੀ ਹੈ, ਆਪਣੀ ਜ਼ੁਬਾਨ ਦੇ ਨਾਲ ਅੱਲਾ ਅੱਲਾ ਜਪਦੀ ਹੈ ਤੇ ਬਹੁਤ ਘੱਟ ਬੋਲਦੀ ਹੈ। ਜੇ ਕੋਈ ਕੰਨ ਲਾ ਕੇ ਸੁਣੇ ਤੇ ਉਹ ਬੋਲਿਆ ਕਰਦੀ ਸੀ, ਭਾਣੇ ਕਾ ਖਵੰਦ ਗੁਰੂ ਗੋਬਿੰਦ ਸਿੰਘ, ਕਰਤਾ ਹਰਤਾ ਗੁਰੂ ਗੋਬਿੰਦ ਸਿੰਘ, ਵਾਹ ਵਾਹ ਗੁਰੂ ਗੋਬਿੰਦ ਸਿੰਘ। ਤਾਂ ਉਸ ਵੇਲੇ ਦੇ ਨਾਲ ਮੁਮਤਾਜ਼ ਜਿਹੜੀ ਸੀ ਸਿਦਕ ਦੀ ਮੂਰਤ ਨਿਕਲੀ। ਸਾਰਾ ਜੀਵਨ ਹੀ ਉਹਨੇ ਗੁਰੂ ਦੇ ਲੇਖੇ ਲਾ ਕੇ Akal ਪੁਰਖ ਵਾਹਿਗੁਰੂ ਦੀ ਭਗਤੀ ਕੀਤੀ, ਰੰਚਕ ਮਾਤਰ ਵੀ ਜੀਵਨ ਦੇ ਵਿੱਚ ਡੋਲੀ ਨਹੀਂ। ਉਹਦੀ ਇੱਕ ਸੌ ਇਕੱਤੀ ਸਾਲ ਦੀ ਕੁੱਲ ਉਮਰ ਹੋਈ ਤੇ ਸੌ ਸਾਲ ਦੀ ਉਮਰ ਤੱਕ ਜਿਹੜਾ ਸੀ ਉਹ ਕੋਟਲਾ ਨਿਹੰਗ ਖਾਂ ਕਿਲੇ ਦੇ ਵਿੱਚ ਹੀ ਰਹਿੰਦੀ ਹੈ। ਇੱਕ ਦਿਨ ਗੁਰੂ ਹਰਰਾਏ ਸਾਹਿਬ ਮਹਾਰਾਜ ਦੀ ਪੁੱਤਰੀ ਬੀਬੀ ਰੂਪ ਕੌਰ ਤੇ ਆਪਣੇ ਪੁੱਤਰ ਅਮਰ ਸਿੰਘ ਦੇ ਨਾਲ ਕੁਝ ਸੰਗਤਾਂ ਦੇ ਨਾਲ ਬੀਬੀ ਮੁਮਤਾਜ਼ ਨੂੰ ਮਿਲਣ ਵਾਸਤੇ ਆਉਂਦੀ ਹੈ। ਇੱਕ ਪਾਸੇ ਗੁਰੂ ਹਰਰਾਏ ਸਾਹਿਬ ਦੀ ਪੁੱਤਰੀ ਬੀਬੀ ਰੂਪ ਕੌਰ ਤੇ ਦੂਜੇ ਪਾਸੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਵਰਸੋਈ ਹੋਈ ਪੁੱਤਰੀ ਬੀਬੀ ਮੁਮਤਾਜ਼ ਰਾਤ ਬੈਠ ਕੇ ਜੀ ਭਰ ਕੇ ਗੁਰੂ ਘਰ ਦੇ ਪਰਿਵਾਰ ਦੀਆਂ ਗੱਲਾਂ ਕਰਦੇ ਆ। ਤਾਂ ਫਿਰ ਉਸ ਵੇਲੇ ਬੀਬੀ ਰੂਪ ਕੌਰ ਨੇ ਮੁਮਤਾਜ਼ ਨੂੰ ਇੱਕ ਚੌਂਕੀ ਵੀ ਭੇਟ ਕੀਤੀ। ਬਾਅਦ ਵਿੱਚ ਉਹ ਚੌਂਕੀ ਜਿਹੜੀ ਉਹ ਲੱਭ ਨਹੀਂ ਸਕੀ। ਤਾਂ ਫਿਰ ਅਗਲੇ ਦਿਨ ਵਿਦਾਇਗੀ ਲੈ ਕੇ ਬੀਬੀ ਰੂਪ ਕੌਰ ਵਾਪਸ ਕੀਰਤਪੁਰ ਸਾਹਿਬ ਦੀ ਧਰਤੀ ਤੇ ਆ ਜਾਂਦੇ ਆ। ਮੁਮਤਾਜ਼ ਸੌ ਸਾਲ ਦੀ ਉਮਰ ਤੋਂ ਬਾਅਦ ਫਿਰ ਨੇੜੇ ਇੱਕ ਕਿਲ੍ਹਾ ਜਿਹੜਾ ਸੀ ਨਰੰਗਪੁਰ, ਉੱਥੇ ਚਲੇ ਜਾਂਦੇ ਆ, ਕਿਉਂਕਿ ਇਹ ਵੀ ਕਿਲ੍ਹਾ ਇਹਨਾਂ ਦੀ ਰਿਆਸਤ ਦੇ ਅਧੀਨ ਹੀ ਆਉਂਦਾ ਸੀ। ਉੱਥੇ ਜਾ ਕੇ ਫਿਰ ਇਕੱਤੀ ਸਾਲ ਜ਼ਿੰਦਗੀ ਦੇ ਉੱਥੇ ਬਤੀਤ ਕਰਦੇ ਆ। ਲੇਕਿਨ ਹਰ ਸਾਲ ਪੋਹ ਦੇ ਮਹੀਨੇ ਕੋਟਲਾ ਨਿਹੰਗ ਖਾਂ ਕਿਲ੍ਹੇ ਵਿੱਚ ਆਉਂਦੇ, ਉੱਥੇ ਆਣ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਾਵਨ ਸਥਾਨ ਤੇ ਤੇ ਨਾਲੇ ਬਾਬਾ ਬਚਿੱਤਰ ਸਿੰਘ ਦੇ ਪਾਵਨ ਸਥਾਨ ਦੇ ਉੱਪਰ ਬੈਠ ਕੇ ਇਬਾਦਤ ਕਰਦੇ ਤੇ ਸਾਂਭ ਸੰਭਾਲ ਕਰਦੇ, ਸੇਵਾ ਕਰਦੇ। ਉਹਨਾਂ ਦੇ ਆਉਣ ਕਰਕੇ ਹੋਰ ਵੀ ਸੰਗਤਾਂ ਆ ਜਾਂਦੀਆਂ, ਫਿਰ ਗੁਰੂ ਕਾ ਲੰਗਰ ਵੀ ਬਣਦਾ, ਨਾਲੇ ਦੇਗ ਬਣਾ ਕੇ ਸਿੱਖ ਸੰਗਤਾਂ ਨੂੰ ਛਕਾਈ ਜਾਂਦੀ। ਤਾਂ ਇਸ ਤਰ੍ਹਾਂ ਦੇ ਨਾਲ ਬੀਬੀ ਮੁਮਤਾਜ਼ ਨੇ ਬੇਦਾਗ ਸਾਰਾ ਆਪਣਾ ਜੀਵਨ ਗੁਰੂ ਦੇ ਭਾਣੇ ਵਿੱਚ, ਗੁਰੂ ਦੀ ਰਜ਼ਾ ਦੇ ਵਿੱਚ, ਗੁਰੂ ਗੁਰੂ ਜਪਦਿਆਂ ਬਤੀਤ ਕੀਤਾ। ਤਾਂ ਫਿਰ ਨਰੰਗਪੁਰ ਦੇ ਕਿਲ੍ਹੇ ਦੇ ਵਿੱਚ ਹੀ ਮਈ ਅਠਾਰਾਂ ਸੌ ਵੀਹ ਈਸਵੀ ਨੂੰ ਬੀਬੀ ਮੁਮਤਾਜ਼ ਗੁਰੂ ਚਰਨਾਂ ਦੇ ਵਿੱਚ ਜਾ ਬਿਰਾਜੀ। ਉਹ ਮਹਾਨ ਉਹ ਗੁਰੂ ਦੀ ਪੁੱਤਰੀ ਜਿਹਦੀ ਸਿੱਧ, ਜਿਹਦਾ ਸਿਦਕ, ਜਿਹਦੀ ਦ੍ਰਿੜਤਾ, ਜਿਹਦਾ ਵਿਸ਼ਵਾਸ ਗੁਰੂ ਤੋਂ ਡੋਲਿਆ ਨਹੀਂ, ਸਾਰਾ ਜੀਵਨ ਗੁਰੂ ਦੇ ਲੇਖੇ ਲਾ ਦਿੱਤਾ। ਇਤਿਹਾਸ ਕਹਿੰਦੇ ਆਪਣੇ ਆਪ ਨੂੰ ਦੁਹਰਾਉਂਦਾ ਏ। ਇਹ ਇਤਿਹਾਸ ਦੁਬਾਰਾ ਦੁਹਰਾਇਆ ਗਿਆ ਜਦੋਂ ਦੋ ਸੌ ਚੁਰਾਸੀ ਸਾਲ ਬਾਅਦ ਮੁਮਤਾਜ਼ ਦੇ ਪਾਏ ਪੂਰਨਿਆਂ ਦੇ ਉੱਪਰ ਚੱਲਦਿਆਂ ਹੋਇਆਂ ਬੀਬੀ ਸੁਰਿੰਦਰ ਕੌਰ ਨੇ ਸ਼ਹੀਦ ਭਾਈ ਸਤਵੰਤ ਸਿੰਘ ਜੀ ਦੇ ਨਾਲ ਜਿਨ੍ਹਾਂ ਦੀ ਮੰਗਣੀ ਹੋਈ ਸੀ, ਉਹਨਾਂ ਦੀ ਫੋਟੋ ਦੇ ਨਾਲ ਆਨੰਦ ਕਾਰਜ ਕਰਵਾ ਲਿਆ। ਜ਼ਿਕਰਯੋਗ ਹੈ ਕਿ ਇੰਦਰਾ ਗਾਂਧੀ ਜਿਹੜੀ ਦੇਸ਼ ਦੀ ਪ੍ਰਧਾਨ ਮੰਤਰੀ ਸੀ, ਸਿੱਖਾਂ ਦੀ ਕਾਤਲ ਸੀ, ਉਹਦਾ ਸੋਧਾ ਭਾਈ ਸਤਵੰਤ ਸਿੰਘ ਤੇ ਭਾਈ ਬੇਅੰਤ ਸਿੰਘ ਨੇ ਲਾਇਆ ਸੀ। ਭਾਈ ਬੇਅੰਤ ਸਿੰਘ ਨੂੰ ਤੇ ਮੌਕੇ ਦੇ ਉੱਪਰ ਹੀ ਜਿਹੜਾ ਸ਼ਹੀਦ ਕਰ ਦਿੱਤਾ ਗਿਆ ਸੀ। ਤਾਂ ਫਿਰ ਉਸ ਵੇਲੇ ਭਾਈ ਸਤਵੰਤ ਸਿੰਘ ਜੇਲ੍ਹ ਦੇ ਵਿੱਚ ਬੰਦ ਸੀ, ਉਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਸੀ ਤੇ ਉਸ ਵੇਲੇ ਉਹਨਾਂ ਦੀ ਮੰਗਣੀ ਸੁਰਿੰਦਰ ਕੌਰ ਨਾਲ ਹੋਈ ਸੀ ਤੇ ਸੁਰਿੰਦਰ ਕੌਰ ਨੇ ਫੋਟੋ ਦੇ ਨਾਲ ਹੀ ਆਨੰਦ ਕਾਰਜ ਕਰਵਾ ਕੇ ਫਿਰ ਇੱਕ ਸ਼ਹੀਦ ਦੀ ਪਤਨੀ ਅਖਵਾ ਕੇ ਮਾਣ ਮਹਿਸੂਸ ਕੀਤਾ ਸੀ। ਅੱਜ ਦੀਆਂ ਬੱਚੀਆਂ ਨੂੰ ਸਿੱਖਣ ਦੀ ਲੋੜ ਹੈ, ਜਿਹੜੀਆਂ ਬੱਚੀਆਂ ਕੇਵਲ ਤੇ ਕੇਵਲ ਸੋਸ਼ਲ ਮੀਡੀਆ ਤੇ ਰੀਲਾਂ ਪਾਉਣ ਤੱਕ ਸੀਮਿਤ ਹੈ, ਜਿਹੜੀਆਂ ਸਟੋਰੀਆਂ ਲਾਉਣ ਤੱਕ ਸੀਮਿਤ ਹੈ, ਜਿਹੜੀਆਂ ਨਾਚ ਗਾਣਿਆਂ ਤੇ ਡਾਂਸ ਕਰਨ ਤੱਕ ਸੀਮਿਤ ਹੈ। ਇਹ ਸਾਡਾ ਕਲਚਰ ਨਹੀਂ ਹੈ। ਸਾਡਾ ਕਲਚਰ ਹੈ ਆਪਣੀ ਜ਼ੁਬਾਨ ਤੋਂ ਗੁਰੂ ਗੁਰੂ ਜਪਣਾ ਤੇ ਜ਼ੁਲਮ ਦੇ ਖਿਲਾਫ ਲੜਨਾ, ਹੱਥ ਵਿੱਚ ਤੇਗ ਫੜਨੀ। ਅੱਜ ਤੱਕ ਦਾ ਕੋਈ ਐਸਾ ਸੰਘਰਸ਼ ਨਹੀਂ ਹੈ ਜਿਹੜੇ ਸੰਘਰਸ਼ ਵਿੱਚ ਸਿੱਖ ਬੀਬੀਆਂ ਨੇ ਯੋਗਦਾਨ ਨਾ ਪਾਇਆ ਹੋਵੇ। ਹਰ ਸੰਘਰਸ਼ ਵਿੱਚ ਸਿੱਖ ਬੀਬੀਆਂ ਨੇ ਯੋਗਦਾਨ ਪਾਇਆ, ਹਰ ਜੰਗ ਵਿੱਚ ਸਿੱਖ ਬੀਬੀਆਂ ਨੇ ਜਿਹੜਾ ਸੀ ਉਹ ਯੋਗਦਾਨ ਪਾਇਆ। ਲੇਕਿਨ ਅੱਜ ਦੇ ਅੱਜ ਦੀ ਬੱਚੀ ਆਪਣੇ ਮਹਾਨ ਵਿਰਸੇ ਤੋਂ ਅਣਜਾਣ ਕੇਵਲ ਸੋਸ਼ਲ ਮੀਡੀਆ ਤੇ ਡਾਂਸ ਕਰਨ ਤੱਕ ਸੀਮਿਤ ਰਹਿ ਗਈ ਹੈ। ਤੇ ਸੱਚ ਹੈ, ਜਦੋਂ ਕੁੱਖ ਦੇ ਵਿੱਚੋਂ ਅਣਖ ਤੇ ਗੈਰਤ ਖਤਮ ਹੋ ਜੇ ਨਾ, ਉਹ ਕੌਮ ਨੂੰ ਕੋਈ ਨਹੀਂ ਬਚਾ ਸਕਦਾ। ਅਜੇ ਵੀ ਸਮਾਂ ਹੈ, ਸੰਭਲਣ ਦਾ ਯਤਨ ਕਰੀਏ, ਆਪਣੇ ਮਾਣ ਮੱਤੇ ਵਿਰਸੇ ਨੂੰ ਪਹਿਚਾਨੀਏ ਤੇ ਕੇਵਲ ਜਿਹੜੀ ਬਾਹਰ ਦੀ ਹੋੜ ਲੱਗੀ ਹੈ ਨਾ, ਇਸ ਕੀੜੇ ਨੂੰ ਆਪਣੇ ਦਿਮਾਗ ਦੇ ਵਿੱਚੋਂ ਕੱਢ ਕੇ ਗੁਰੂ ਦੇ ਹੋਣ ਦਾ ਯਤਨ ਕਰੀਏ। ਅਜੇ ਸਮਾਂ ਹੈ, ਅਜੇ ਵੀ ਸਮਾਂ ਹੈ, ਵਕਤ ਸੰਭਾਲ ਸਿੰਘਾ, ਰੁੜੀ ਜਾਂਦੀ Punjab ਦੀ ਆਣ ਰੱਖ ਲੈ, ਲਹਿੰਦੀ ਦਿਸੇ ਰਣਜੀਤ ਦੀ ਪੱਗ ਮੈਨੂੰ, ਮੋਏ ਮਿੱਤਰ ਦੀ ਯੋਧਿਆ ਸ਼ਾਨ ਰੱਖ ਲੈ। ਅਸੀਂ ਮਾਣਮੱਤੇ ਇਤਿਹਾਸ ਨੂੰ ਪਹਿਚਾਨੀਏ। ਅਸੀਂ ਬੀਬੀ ਮੁਮਤਾਜ਼, ਮਾਤਾ ਭਾਗ ਕੌਰ, ਇਹਨਾਂ ਦੇ ਵਾਰਸ ਬਣ ਕੇ ਸਿਰ ਉੱਚਾ ਕਰਕੇ ਜ਼ਿੰਦਗੀ ਜੀਈਏ, ਨਾ ਕਿ ਨਚਾਰਾਂ ਦੇ, ਐਕਟਰਾਂ ਦੇ, ਗਾਇਕਾਂ ਦੇ ਮਗਰ ਲਾ ਕੇ ਆਪਣੇ ਜੀਵਨ ਨੂੰ ਬਰਬਾਦ ਕਰੀਏ। ਇੱਦਾਂ ਕਰਕੇ ਜ਼ਿੰਦਗੀ 'ਚ ਸੁੱਖ ਨਹੀਂ ਆ ਸਕਦਾ, ਨਾ ਅਸੀਂ ਚੰਗੇ ਬੱਚੇ ਬਣ ਸਕਦੇ ਹਾਂ ਤੇ ਨਾ ਅਸੀਂ ਚੰਗੇ ਮਾਤਾ ਪਿਤਾ ਬਣ ਸਕਦੇ ਹਾਂ। ਜੇ ਚਾਹੁੰਦੇ ਹਾਂ ਚੰਗੇ ਬੱਚੇ ਬਣੀਏ, ਚੰਗੇ ਮਾਤਾ ਪਿਤਾ ਬਣੀਏ, ਚੰਗੇ ਇਨਸਾਨ ਬਣੀਏ, ਤੇ ਗੁਰੂ ਦੇ ਦੱਸੇ ਰਸਤੇ ਤੇ ਚੱਲਣ ਦਾ ਯਤਨ ਕਰੀਏ। ਇਹ ਇਤਿਹਾਸ ਸੀ ਬੀਬੀ ਮੁਮਤਾਜ਼ ਦਾ, ਕੋਟਲਾ ਨਿਹੰਗ ਖਾਨ ਦਾ, ਜਿਨ੍ਹਾਂ ਨੇ ਸਾਰਾ ਜੀਵਨ ਹੀ ਗੁਰੂ ਦੇ ਲੇਖੇ ਲਾ ਦਿੱਤਾ। ਇਹ ਅਣਗੌਲਿਆ ਇਤਿਹਾਸ ਆਪਣੇ ਜੀਵਨ ਦੇ ਵਿੱਚ ਵਸਾ ਕੇ ਆਪ ਪੜ੍ਹੀਏ, ਆਪਣੇ ਬੱਚਿਆਂ ਨੂੰ ਪੜ੍ਹਾਈਏ, ਆਪ ਸੁਣੀਏ, ਬੱਚਿਆਂ ਨੂੰ ਸੁਣਾਈਏ ਤੇ ਇਹਨਾਂ ਦੇ ਪਾਏ ਪੂਰਨਿਆਂ ਤੇ ਚੱਲਣ ਦਾ ਯਤਨ ਕਰੀਏ। Waheguru ji ਕਾ Khalsa, Waheguru ji ਕੀ ਫਤਿਹ।